ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਆਪਣਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਜੇਕਰ ਕਿਸੇ ਵੀਰ ਨੇ ਕੋਈ ਕੱਟੀ ਖਰੀਦਣੀ ਆ ਤਾਂ ਵੀ ਸੰਪਰਕ ਕਰ ਸਕਦਾ, ਜਾਂ ਤੁਹਾਡਾ ਵੀਡੀਓ ਬਣਾਉਣ ਦਾ ਮਨ ਆ ਤਾਂ ਤਾਂ ਵੀ ਸੰਪਰਕ ਕਰ ਸਕਦੇ। ਇਹੀ ਨੰਬਰ ਆਪਣਾ ਸਾਰੇ ਕਾਸੇ ਲਈ, ਕੋਈ ਇਹ ਨਹੀਂ ਗੱਲ ਵੀ ਲਾਏਗਾ ਨੰਬਰ ਆ। ਸੋ ਅੱਜ ਆਪਾਂ ਤੁਹਾਨੂੰ ਕੱਟੀਆਂ ਫੇਰ ਦਿਖਾਉਂਦੇ ਆ। ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਲਗਭਗ ਤੇਈ ਚੌਵੀ ਨਗ ਸੀ, ਉਹਨਾਂ ਵਿੱਚੋਂ ਚੌਦਾਂ ਨਗ ਵਿਕ ਚੁੱਕੇ ਆ ਤੇ ਲਗਭਗ ਅੱਠ ਨੌ ਨਗ ਪੁਰਾਣੇ ਆ ਤੇ ਅੱਠ ਕੁ ਨਵੇਂ ਆ ਗਏ। ਅੱਜ ਆਪਣੇ ਕੋਲ ਫਿਲਹਾਲ ਸੋਲਾਂ ਸਤਾਰਾਂ ਸੋਲਾਂ ਕੁ ਕੱਟੀਆਂ ਸਾਰੀਆਂ। ਸੋ ਦੇਖੋ ਨਵੀਆਂ ਆਈਆਂ ਕੱਟੀਆਂ ਵਿੱਚ ਇੱਕ ਨੀਲੀ ਰਾਵੀ ਆਈ ਹੈ ਬਹੁਤ ਚੰਗੀ। ਸੋ ਅੱਜ ਦੀ ਵੀਡੀਓ ਵਿੱਚ ਆਪਣੇ ਕੋਲੇ ਸਤਾਰਾਂ ਨਗ ਸੇਲ ਆ ਪੂਰੇ ਜਮਾਂ। ਸੋ ਆਹ ਦੇਖੋ ਜਿਵੇਂ ਨਵੀਆਂ ਕੱਟੀਆਂ ਵਿੱਚ ਆਈਆਂ ਗਈਆਂ, ਸੌ ਨੰਬਰ ਦਾ ਟੈਗ ਪਿਆ ਹੋਇਆ ਤੇ ਕੱਟੀ ਦੇਖੋ ਕਿਆ ਬਾਤਾਂ, ਪੂਰੇ ਸਾਫ ਸੁਥਰੇ। ਬਾਕੀ ਮੇਨ ਸਿੰਗਾਂ ਦੀ ਗੱਲ ਕਰੀਏ ਆਪਾਂ, ਸਿੰਗ ਦੇਖੋ ਕੁੰਡੇ ਸਿੰਗ ਦੀਆਂ ਜਮਾਂ ਸਾਫ ਸੁਥਰੀਆਂ ਤੇ ਵਾਜਬ ਭਾਅ। ਰੇਟ ਅੱਜ ਆਪਾਂ ਸ਼ੁਰੂ ਕਰਤੇ ਬਾਈ ਹਜ਼ਾਰ ਤੋਂ ਰੇਟ ਸ਼ੁਰੂ ਹੋ ਜਾਊ ਅੱਜ ਆਪਣਾ। ਵਿੱਚ ਵੀਰ ਕਹਿ ਦਿੰਦੇ ਆ ਵੀ ਬਾਈ ਤੋਂ ਲੈ ਕੇ ਤੁਸੀਂ ਕਰਿਆ ਸੀ ਚਾਲੀ ਹਜ਼ਾਰ ਰੁਪਈਆ ਤੇ ਵੀ ਚਾਲੀ ਦਾ ਮੰਗਿਆ ਹੈਗਾ। ਕਹਿਣ ਦਾ ਭਾਵ ਵਿੱਚ ਕੋਈ ਚੰਗੀ ਚਾਲੀ ਤੇ ਵੀ ਜਾ ਵੜਦੇ ਆ, ਚਾਲੀ ਦੀ ਜਿਹੜੀ ਵਿਕਣ ਵਾਲੀ ਹੁੰਦੀ ਆ ਜਮਾਂ। ਤੇ ਮੈਕਸੀਮਮ ਰੇਟ ਆਪਣੇ ਕੋਲੇ ਐਵਰੇਜ ਹੈਗੀ ਹੈਗੀ ਬੱਤੀ ਤੇਤੀ ਵਾਲੀ ਤੇ ਪੈਂਤੀ ਸੈਂਤੀ ਦੇ ਭਾਅ ਵੀ ਇੱਕ ਬੂਰਾ ਕੱਟਾ ਹੈਗਾ, ਜੇ ਕੋਈ ਵੀਰ ਹੋਵੇ ਚੰਗੀ ਮਹਿ ਦਾ ਸੀ ਬੂਰਾ ਕੱਟਾ ਹਾ, ਤੇ ਇੱਕ ਵਿੱਚ ਮੋਹਰਾ ਦਾ ਕੱਟਾ ਵੀ ਹੈਗਾ, ਮੋਦੀ ਸਾਹਣ ਦਾ ਬੱਚਾ। ਸੋ ਕੱਟੀ ਦੇਖੋ ਨੀਲੀ ਰਾਵੀ, ਬਹੁਤ ਪਿਆਰੀ ਕੱਟੀ ਆ। ਦੂਜੀ ਅੱਖ ਦੇ ਵਿੱਚ ਜਵਾਬ ਹੈਗਾ ਤੇ ਮੂਹਰਲੇ ਪੈਰ ਤੇ ਨਿਸ਼ਾਨ ਹੈ ਇਹਦੇ ਤੇ ਸੂਹ ਤੇ ਵੀ ਹਲਕਾ ਨਿਸ਼ਾਨ ਹੈਗਾ, ਪਰ ਬੱਚੇ ਨੀਲੀ ਰਾਵੀ ਦੇ ਚੰਗੇ ਨੇ ਪਾਉਣੇ ਆ। ਸੋ ਦੇਖੋ ਥੱਲੋਂ ਥਣ ਲੇਵੇ ਦਾ, ਝੋਲੀ ਦੀ ਬਹੁਤ ਚੰਗੀ ਆ, ਠੰਡੇ ਸੁਭਾਅ ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ ਤੇ ਸਾਫ ਸੁਥਰੀ। ਪੈਰਾਂ ਦੇ ਨਿਸ਼ਾਨ ਦੇਖੋ ਇਹਦੇ, ਚੌਥੇ ਪੈਰ ਤੇ ਮਾੜਾ ਤੁਮਕਣਾ ਹੈਗਾ, ਤੀਜੇ ਤੇ ਹੈਗਾ ਜਮਾਂ। ਸੋ ਦੇਖੋ ਅੱਖ ਮਣਕਣੀ, ਸੋਹਣੀ ਬਰੀਡ ਤਿਆਰ ਹੋ ਜੂਗੀ, ਵਾਜਬ ਭਾਅ 'ਚ ਆਪਾਂ ਦੇ ਦਾਂਗੇ ਨੀਲੀ ਰਾਵੀ ਇਹ। ਤੇ ਅੱਗੇ ਦੂਜੀਆਂ ਕੱਟੀਆਂ ਦੇਖੋ ਆਪਣੀਆਂ। ਸੋ ਜਿਵੇਂ ਆਹ ਕੱਟੀ ਦੇਖੀ ਜਾਂਦੇ ਆਪਾਂ, ਇਹਦੇ ਟੈਗ ਪਿਆ ਵਾ ਮੇਰਾ ਖਿਆਲ। ਸੋ ਕਈ ਵਾਰ ਕਿਸੇ ਵੀਰ ਦੇ ਪਸੰਦ ਹੁੰਦੇ ਵੀ ਸਾਨੂੰ ਆਹ ਕੱਟੀ ਪਸੰਦ ਆ, ਸਕਰੀਨਸ਼ਾਟ ਮਾਰ ਕੇ ਆਪਣੀ ਵੀਡੀਓ ਪਾ ਸਕਦੇ ਆ, ਉਹੀ ਕੱਟੀ ਆਪਾਂ ਤੁਹਾਨੂੰ ਚੜਾ ਦਾਂਗੇ। ਕਈ ਵਾਰ ਆਨਲਾਈਨ ਵੀਰ ਨੇ ਮੰਗਾਉਣੀ ਹੁੰਦੀ ਆ ਵੀ ਆਪਾਂ ਤੋਂ ਆਇਆ ਨਹੀਂ ਜਾਂਦਾ। ਅਠਾਸੀ ਨੰਬਰ ਕੱਟੀ ਦੇਖੋ, ਕਿਆ ਬਾਤਾਂ, ਚੰਗੀਆਂ ਰਾਜੀ ਸਮਝੀਆਂ ਪੜੀਆਂ ਐਵੇਂ ਕੱਟੀਆਂ। ਸੋ ਪਿੱਠ ਪੂੜੇ ਦੇਖੋ ਕੱਟੀਆਂ ਦੇ, ਪੂਰੀਆਂ ਸਮਝੀਆਂ ਪੜੀਆਂ ਜਮਾਂ। ਜਿਵੇਂ ਆਹ ਕੱਟੀ ਆਪਾਂ ਸਾਹਮਣੇ ਸਕਰੀਨ ਤੇ ਦੇਖਦੇ ਪਏ ਆ, ਇਦਾਂ ਦੀਆਂ ਕੱਟੀਆਂ ਤੁਹਾਨੂੰ ਸੈਂਤੀ ਸੈਂਤੀ ਹਜ਼ਾਰ ਦੇ ਘਰਾਂ 'ਚ ਮਿਲ ਜਾਣਗੀਆਂ, ਸੈਂਤੀ ਅਠੱਤੀ ਹਜ਼ਾਰ ਦੇ ਭਾਅ ਦੇ ਵਿੱਚ। ਤੇ ਬਾਕੀ ਆ ਜੇ ਕਿਸੇ ਨੇ ਘੱਟ ਪੈਸੇ ਲਾਉਣੇ, ਬਾਨਵੇਂ ਨੰਬਰ ਦਾ ਟੈਗ ਪਿਆ ਵਾ। ਆਹ ਕੱਟੀ ਬਾਈ ਹਜ਼ਾਰ ਰੁਪਏ ਦੀ, ਝੋਲੀ ਦੇਖੋ ਥੱਲੇ ਬਾਈ ਹਜ਼ਾਰ ਵਾਲੀ ਦੀ, ਨਾ ਤਾਂ ਪਤਾ ਮੋਦੀ ਦੀ ਆ ਨਾ ਹੋਰ ਆ, ਚਲੋ ਕਿਸੇ ਦੀ ਤਾਂ ਹੋਊਗੀ ਇਹ। ਸੋ ਦੇਖੋ ਝੋਲੀਆਂ ਦੇਖੋ ਜਮਾ ਭੋਲੀਆਂ, ਕਿਆ ਬਾਤਾਂ। ਇੱਦਾਂ ਦੀ ਕੱਟੀ ਕਈ ਵਾਰ ਆਪਾਂ ਕਹਿੰਦੇ ਇਹਦੀ ਮਾਂ ਵੀਹ ਦੀ ਹੁੰਦੀ ਸੀ, ਉਹਦੇ ਚਾਲੀ ਪੰਜਾਹ ਹਜ਼ਾਰ ਲਾ ਦਿੰਦੇ ਆ, ਬਾਈ ਹਜ਼ਾਰ ਰੁਪਏ ਬਾਜਬ ਦਾ ਰੇਟ, ਇਹਦੇ ਵਿੱਚ ਥੋੜ੍ਹਾ ਘਣਾ ਮਾਨਤਾਨ ਹੋ ਜਾਊਗਾ ਵਿੱਚੋਂ। ਤੇ ਬਾਕੀ ਥਣ ਦੇਖੋ, ਕਿਸੇ ਕੱਟੀ ਦੇ ਪੰਜਵਾਂ ਥਣ ਨੀਗਾ। ਸੋ ਆ ਦੇਖੋ ਝੋਲੀਆਂ ਕੱਟੀਆਂ ਦੀਆਂ ਪੂਰੀਆਂ ਸਾਫ਼ ਸੁਥਰੀਆਂ। ਕੋਈ ਵੀਰ ਵੱਡੀ ਕੱਟੀ ਲੈਣ ਦਾ ਚਾਹਵਾਨ ਹੈਗਾ, ਉੱਦਾਂ ਦੀ ਕੱਟੀ ਮਿਲ ਜੂਗੀ। ਕਹਿੰਦਾ ਭਾਅ ਬਾਈ ਹਜ਼ਾਰ ਤੋਂ ਭਾਅ ਸ਼ੁਰੂ ਹੋ ਜਾਂਦਾ। ਇਹਦਾ ਟੈਗ ਨੰਬਰ ਹੈਗਾ ਪਚਾਸੀ ਨੰਬਰ ਟੈਗ ਆ। ਸੋ ਆਹ ਦੇਖੋ ਕਿਆ ਬਾਤਾਂ, ਜਿਵੇਂ ਪਚਾਸੀ ਨੰਬਰ ਟੈਗ ਦੀ ਆਪਾਂ ਕੱਟੀ ਦੇਖੀ ਜਾਂਦੇ ਆ, ਦੋ ਕੁ ਡੇਢ ਕੁ ਮਹੀਨਾ ਸਾਂਭੀ ਗਈ ਕੱਟੀ, ਹੀਟ ਕੱਢ ਜਿਹਨੇ। ਕੱਲ ਵੀ ਆਪਣਾ ਸਾਹਣ ਮਗਰ ਲੱਗਦਾ ਸੀਗਾ, ਆਈ ਵੀ ਚੌਥੇ ਕੁ ਜੀ ਦਿਨ ਚਾਰ ਦਿਨ ਹੋ ਗਏ, ਇਹ ਹੀਟ ਚ ਆਊਗੀ ਕੱਟੀ। ਸੋ ਦੇਖੋ ਇਦਾਂ ਦੀ ਕੱਟੀ ਦੇ ਪੇਮੈਂਟ ਲਾਵਾਂਗੇ ਆਪਾਂ ਦੋ ਤੋਂ ਢਾਈ ਮਹੀਨਿਆਂ 'ਚ ਬਣੀ ਬਣਾਈ ਖੀਰ ਆ ਜਾਵਾਂ। ਤੇ ਬਾਕੀ ਹੋਰ ਦੇਖੋ, ਕਹਿੰਦਾ ਬਾ ਬਾਈ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦਾ ਭਾਅ ਆਪਣੇ ਕੋਲੇ। ਜਿਵੇਂ ਇਦਾਂ ਦੀਆਂ ਕੱਟੀਆਂ ਆਪਾਂ ਦੇਖੀ ਜਾਂਦੇ ਆ, ਬੱਤੀ ਤੇਤੀ ਦੇ ਘਰਾਂ 'ਚ ਆ ਜਾਂਦੀਆਂ ਹੈਗੀਆਂ ਇਹ ਜਿਹੀਆਂ ਕੱਟੀਆਂ। ਸੋ ਕੱਟੀਆਂ ਇੱਕ ਹੋਰ ਗੱਲ ਆ ਦੇ ਵਿੱਚ ਵੀਰ ਕਾਲ ਕਰਨ ਦੇ ਵੀ ਸਾਨੂੰ ਵੀਡੀਓ ਪਾ ਦਿਓ ਕੱਟੀ ਹੈਗੀ, ਜਦੋਂ ਮਰਜ਼ੀ ਇੱਥੇ ਆਓ ਕੱਟੀ ਹਾਜ਼ਰ ਮਿਲੂਗੀ। ਜੇ ਕੱਟੀ ਨਹੀਂ ਹੈਗੀ ਤਾਂ ਪੰਜ ਸੌ ਰੁਪਏ ਫੜ ਕੇ ਲੈ ਜਾਓ ਬਾਈ ਢਿੱਲੋਂ ਸਾਡਾ ਤਾਂ ਗੇੜਾ ਲੱਗ ਗਿਆ, ਕੱਢ ਪੰਜ ਸੌ ਨੋਟ ਇੱਥੇ ਜਮਾ, ਕੋਈ ਸ਼ੱਕ ਨਹੀਂ, ਬੇਫਿਕਰ ਹੋ ਕੇ ਆਓ। ਪਰ ਇੱਕ ਗੱਲ ਹੋਰ ਆ ਵੀਰ, ਆਵੇ ਕਾਲ ਕਰਕੇ, ਮੈਂ ਨਾ ਘਰੋਂ ਬਾਹਰ ਹੁੰਦਾ ਕਈ ਵਾਰ ਸਵੇਰੇ ਸ਼ਾਮ ਮਿਲਦਾ ਹੈਗਾ, ਤੇ ਕਈ ਵਾਰ ਜੋ ਘਰੇ ਨਹੀਂ ਹੁੰਦੇ ਵੀਰ ਆ ਜਾਂਦੇ ਇੱਥੇ, ਮੰਨ ਕੇ ਚਲੋ ਫਿਰ ਉਹ ਸੌਦਾ ਕਰਨਾ ਔਖਾ ਹੋ ਜਾਂਦਾ। ਵੈਸੇ ਤਾਂ ਆਪਣੇ ਟੈਗ ਸਾਰਿਆਂ ਦੇ ਪਏ ਹੋਏ, ਕਈ ਵਾਰ ਇੱਕ ਦੋ ਕੱਟੀਆਂ ਨਵੀਆਂ ਆ ਜਾਂਦੀਆਂ, ਉਹਨੇ ਟੈਗ ਪਾਉਣ ਵਾਲੇ ਹੁੰਦੇ ਆ, ਸ਼ਾਮ ਸਵੇਰ ਹੋ ਜਾਂਦੀ ਹੈ ਹਨਾ। ਤੇ ਵੈਸੇ ਟੈਗ ਪਏ ਵੇ ਆ, ਟੈਗ ਬਾਈ ਦੱਸੋ ਕੋਈ ਗੱਲ ਨਹੀਂ। ਸੋ ਆਹ ਦੇਖੋ ਪਚਾਸੀ ਨੰਬਰ ਵਾਲੀ ਕੱਟੀ, ਸਿੰਗ ਦੇਖੋ ਸੋਹਣਾ ਮੋੜਦੀ ਆਉਂਦੀ ਆ, ਤੇ ਪਲੀ ਪੁਲੀ ਵੀ ਦੇਖੋ ਜਮਾ। ਤੇ ਆਉਂਦੀ ਨਾ ਆਪਾਂ ਇਹਨਾਂ ਨੂੰ ਜੀਆਂ ਦੀ ਗੋਲੀ ਦੇ ਦਿੰਦੇ ਆ, ਜੀਆਂ ਦੀ ਗੋਲੀ ਦੇਣੇ ਵਿੱਚ ਵੀ ਸਾਂਭਦੇ ਨੇ ਕੱਟੀਆਂ। ਸੋ ਇਹ ਕੱਟੀ ਪਰਸੋਂ ਸ਼ਾਮ ਨੂੰ ਆਈ ਹੈਗੀ ਆਪਣੇ ਕੋਲੇ, ਚਾਰ ਕੁ ਦਿਨਾਂ ਨੂੰ ਸਿਆਣ ਚੋਂ ਨੂੰ ਫੜ ਜਾਣਾ ਇਹਨਾਂ ਨੇ। ਸੋ ਦੇਖੋ ਲੁੱਗ ਲੁੱਗ ਕਰਦੀ ਆ ਜਮਾ। ਸੋ ਖੁੱਲੀਆਂ ਫਿਰਦਿਆਂ ਦਾ ਮੰਨ ਕੇ ਚੱਲੋ ਵੀ ਅੱਸੀ ਪਰਸੈਂਟ ਦਾ ਗੱਭਣ ਹੋਣ ਦੇ ਚਾਂਸ ਇਹਨਾਂ ਦੇ ਐਂ ਬਣ ਜਾਂਦੇ ਆ ਖੁੱਲੀਆਂ ਫਿਰਦੀਆਂ ਦੇ। ਸੋ ਦੜੰਗੇ ਲਾਉਂਦੀਆਂ ਜਮਾ, ਨਜ਼ਾਰੇ ਲੈਂਦੇ। ਸੋ ਆਹ ਕੱਟੀ ਦੇਖੋ, ਇਹ ਆਪਾਂ ਨੂੰ ਬੱਧਨੀ ਵਾਲੀ ਬੜੀ ਦੱਸੀ ਆ ਬਾਈਆਂ ਨੇ, ਸਿੰਗ ਮਾੜਾ ਜਿਹਾ ਖੁੱਲਾ ਆ ਗਿਆ ਇਹਦਾ ਜਮਾ। ਸੋ ਜਿਵੇਂ ਆਹ ਕੱਟੀ ਹੈਗੀ ਇਹ ਜੀ, ਝੋਲੀ ਝੋਲੀ ਦੇਖੋ ਇਹਦੀ ਕਿਆ ਬਾਤ ਆ। ਇਹਦੇ ਪਿਆ ਵਾ ਇਕਿਆਸੀ ਨੰਬਰ ਦਾ ਟੈਗ, ਤੇ ਥਣ ਤੁਹਾਨੂੰ ਦੇਖੋ ਕਿਆ ਬਾਤ ਹੈ, ਸੋਹਣਾ ਸਾਫ ਸੁਥਰਾ ਥਣ ਇਹਦਾ, ਚਾਰੇ ਥਣ ਨਿਕਲਣਗੇ, ਕਿਸੇ ਦੇ ਪੰਜਵਾਂ ਥਣ ਨਹੀਂ ਹੋਊਗਾ, ਬੇਫਿਕਰ ਹੋ ਗਿਆ ਜੇ। ਇਦਾਂ ਦੇ ਸਾਰੇ ਖੀਰ ਦੀਆਂ ਕੱਚੀਆਂ ਕੱਟੀਆਂ, ਦੋਂਦੀ ਕੱਟੀ ਕੋਈ ਵੀ ਨਹੀਂ, ਦੋਂਦੀ ਕੱਟੀ ਮੈਂ ਖਰੀਦਦਾ ਨਹੀਂ, ਬਹੁਤ ਘੱਟ। ਜੇ ਕੋਈ ਬਾਹਲੀ ਨਜਾਇਜ਼ ਚੰਗੀ ਹੈ ਤਾਂ ਕਹਿਣੇ ਕੀ ਹੈ। ਸਿਰਫ ਆਹ ਸਾਲ ਦੇ ਵਿੱਚ ਮੈਂ ਇੱਕ ਦੋਂਦੀ ਕੱਟੀ ਖਰੀਦੀ ਸੀ, ਬੂਰੀ ਸੀਗੀ, ਉਹ ਵੀ ਤਾਂ ਲੈਣੀ ਪੈ ਗਈ ਆਪਾਂ ਨੂੰ, ਨਹੀਂ ਆਪਾਂ ਮੰਨ ਕੇ ਚਲੋ ਨਾ ਮਾਤਰ ਵਾਲਾ ਕੰਮ ਹੀ ਹੈ। ਸੋ ਦੇਖੋ ਕਿਆ ਬਾਤਾਂ ਕੱਟੀਆਂ, ਤੇ ਵਾਜਬ ਰੇਟ ਹੁੰਦੇ ਆ ਜਿਵੇਂ ਆਪਣੇ, ਕੋਈ ਇਹ ਨਹੀਂ ਇਹਦੀ ਮਾਂ ਚਾਲੀ ਕਿਲੋ ਦਿੰਦੀ ਸੀ, ਤੀਹ ਕਿਲੋ ਦਿੰਦੀ ਸੀਗੀ, ਕਿਉਂਕਿ ਕਹਿੰਦਾ ਭਾਵ ਚਲੋ ਅੱਡੋ ਅੱਡੀ ਸਮਝ ਹੁੰਦੀ ਆ। ਕਈ ਵਾਰ ਆਪਾਂ ਪੱਚੀ ਕਿਲੋ ਮੱਝ ਦੇਖ ਕੇ ਆਪਾਂ ਕੱਟੀ ਦੇ ਰੁਪਈਏ ਲਾ ਦਿੰਦੇ ਲੱਖ ਜੀ ਜੰਮਦੀ ਤੇ, ਸੂਣ ਲੱਗੀ ਭਾਰ ਕੱਢ ਗਈ ਤਾਂ ਚਾਹੇ ਉਹ ਕਿਹੜੀ ਦੀ ਮਰਜ਼ੀ ਹੋਵੇ, ਗਾਰੰਟੀ ਹੈ ਚਾਲੀ ਤੋਂ ਪੰਤਾਲੀ ਦਾ ਭਾਈ ਵਿਕਣਾ ਉਹਨੇ ਜਮਾ। ਸੋ ਮਾਰਕੀਟ ਰੇਟ ਦੇ ਵਿੱਚ ਆਪਣੀ ਚੀਜ਼ ਲੈਤੀ ਹੁੰਦੀ ਹੈਗੀ ਜਮਾ। ਸੋ ਕਣਕ ਦੇ ਝੋਨਾ ਜਿੱਥੋਂ ਮਰਜ਼ੀ ਜਿੱਥੇ ਮਰਜ਼ੀ ਵੇਚ ਲਓ, ਤੇ ਜੇ ਮੰਨ ਕੇ ਚਲੋ ਆਪਾਂ ਇੱਥੇ ਲਾ ਕੇ ਵਜੇ ਸੂਰਜਮੁਖੀ, ਉਹ ਤਾਂ ਆਪਾਂ ਨੂੰ ਦੂਰ ਵੇਚਣ ਜਾਣਾ ਪੈਣਾ, ਰੇਟ ਵਿਕੇ ਨਾ ਵਿਕੇ, ਉਹ ਸਿਸਟਮ ਹੁੰਦਾ ਜਮਾ ਹਨਾ। ਸੋ ਕਾਲਾ ਸੋਨਾ ਜਮਾ ਇਹ ਜਮਾ, ਇਹ ਡੇ ਬਾਏ ਡੇ ਚੀਜ਼ ਵੱਧਦੀ ਹੈ ਜਮਾ। ਸੋ ਦੇਖੋ ਕਿਆ ਬਾਤ ਆ, ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਆ ਮੋਦੀ ਸਾਹਣ ਦਾ ਕੱਟਾ ਗਾ, ਤੇ ਆਪਾਂ ਕੱਟੂ ਪਿੰਡ ਤੋਂ ਆਇਆ ਆਪਣੇ ਕੋਲੇ ਵੀਰ ਦੱਸਦੇ ਚੰਗਾ ਦੁੱਧ ਸੀ ਮੱਝ ਦਾ। ਸੋ ਕਿਸੇ ਨੇ ਹੋਵੇ ਵੀ ਮੰਨ ਕੇ ਚਲੋ ਵੀ ਕੱਟਾ ਸਾਂਭਣਾ, ਸਿਰਫ ਇਹਦੀ ਉਮਰ ਗਿਆਰਾਂ ਮਹੀਨੇ ਕੱਟੇ ਦੀ, ਤੇ ਲੱਤ ਲੁੱਤ ਦੇਖੋ ਕੱਟੇ ਦੀ, ਵਾਜਬ ਰੇਟ 'ਚ ਆਪਾਂ ਕੱਟਾ ਦੇ ਦਾਂਗੇ। ਸੋ ਜਦ ਮਰਜ਼ੀ ਕੋਈ ਵੀਰ ਆਵੇ ਬੇਫਿਕਰ ਹੋ ਕੇ ਆ ਜਾਓ, ਕੱਟੀ ਹਰ ਵਕਤ ਇੱਥੇ ਹਾਜ਼ਰ ਮਿਲੂਗੀ ਜਮਾ। ਸੋ ਆਹ ਦੇਖੋ ਝੋਲੇ ਝਾਲੇ ਦੇਖੋ ਕੱਟੀਆਂ ਦੇ ਜਮਾ, ਥਣ ਨਿਖੜਵੇਂ ਜਮਾ। ਸੋ ਵਿੱਚ ਵੀਰ ਕਹਿੰਦੇ ਵੀ ਇਸ ਦਾ ਰਿਕਾਰਡ ਵਾਲੀ ਲੈਣੀ ਆ, ਹੋਰ ਲੈਣੀ ਆ। ਸੋ ਇਹ ਵੀ ਮੰਨ ਕੇ ਚੱਲੋ ਹਰ ਇੱਕ ਡਾਕਟਰ ਪਿੰਡ ਪਿੰਡ ਆ, ਹਰ ਇੱਕ ਦੇ ਬਾਲਟੀ 'ਚ ਹਰ ਇੱਕ ਸਾਹਣ ਦਾ ਟੀਕਾ ਗਾ, ਇਹ ਵੀ ਕਿਸੇ ਦੇ ਟੀਕੇ ਭਰਾਏ ਵੇ, ਆਪਾਂ ਐਵੇਂ ਕਹਿ ਦਈਏ ਉਹਦੀ ਆ ਇਹ ਉਹਦੀ ਆ। ਸੋ ਜਿਵੇਂ ਆਪਾਂ ਨੂੰ ਵੀਰ ਦੱਸਦੇ ਉਸ ਹਿਸਾਬ ਨਾਲ ਆਪਾਂ ਦੱਸ ਦੇਣਾ, ਬਾਕੀ ਜ਼ਿਆਦਾ ਤਾਂ ਮੈਂ ਦੱਸਦਾ ਨਹੀਂ ਵੀ ਫਲਾਣੇ ਦੀ ਆ, ਧੌਂਕੀ ਦੀ ਆ, ਪਰ ਕਹਿਣ ਦਾ ਭਾਵ ਇਹ ਵਾਜਬ ਰੇਟ ਦੇ ਵਿੱਚ ਕੱਟੀਆਂ ਲਓ। ਅੱਜ ਦੇ ਟਾਈਮ ਮੱਝ ਲੱਖ ਰੁਪਏ ਦੀ ਦਰਮਿਆਨੀ ਮੱਝ ਹੋਈ ਪਈ ਆ। ਦੋ ਹਜ਼ਾਰ ਛੱਬੀ ਦੇ ਵਿੱਚ ਜਦੋਂ ਜਾ ਕੇ ਇਹਨਾਂ ਨੇ ਸੂਣਾ, ਇੱਕ ਲੱਖ ਤੀਹ ਪੈਂਤੀ ਹਜ਼ਾਰ ਦੀ ਮੈਂਹ ਹੋਊਗੀ। ਕਾਲਾ ਸੋਨਾ ਕੁਛ ਦੀ ਕਿਤੇ ਨਹੀਂ ਕੁਛ ਹੁੰਦਾ ਇਹਨਾਂ ਨੂੰ। ਸੋ ਮੇਰੇ ਯਾਰ ਰੱਬ ਦੀ ਕਿਰਪਾ ਵੀਹ ਵੀਹ ਪੱਚੀ ਪੱਚੀ ਨਗ ਵੀ ਹੋ ਜਾਂਦਾ, ਬੱਤੀਆਂ ਨਗਾਂ ਤੱਕ ਆਪਾਂ ਪਹੁੰਚ ਗਏ ਸੀ ਇੱਕ ਵਾਰੀ। ਸੋ ਆਉਣ ਵਾਲਾ ਟਾਈਮ ਡੇ ਬਾਏ ਡੇ ਆਪਾਂ ਵਧਾਉਂਦੇ ਤੁਰੇ ਜਾਂਦੇ ਹੈਗੇ। ਜੇ ਕੋਈ ਵੀਰ ਬਹੁਤ ਕਾਲ ਕਰਦੇ ਆਪਾਂ ਨੂੰ ਕੱਟੇ ਸਿੱਧੇ ਵੀ ਦਿੰਦੇ ਹੈਗੇ ਵੀ ਢਿੱਲੋਂ ਆ ਜਾ ਕੱਟੀ ਲੈ ਜਾ, ਵਾਜਬ ਰੇਟ ਲਾਈਦਾ ਮਾਲ ਮੁੱਲ ਦੇ ਵਿੱਚ, ਹਨਾ। ਤੇ ਆਪਾਂ ਮੈਂ ਪੈਸੇ ਲਾਉਣੇ ਆ ਕੱਟੀ ਦੇ ਸਿੰਗ ਦੇਖ ਕੇ, ਥਣ ਦੇਖ ਕੇ ਤੇ ਉਹਦੀ ਕੁਆਲਿਟੀ ਦੇਖ ਕੇ। ਕੋਈ ਇਹ ਨਹੀਂ ਮੈਟਰ ਕਰਨਾ ਵੀ ਇਹਦੀ ਮਾਂ ਵੀਹ ਸੀ ਉੱਥੇ ਮੇਲੇ ਤੇ ਗਈ ਸੀਗੀ, ਹਨਾ। ਚਲੋ ਵਧੀਆ ਗੱਲ ਆ ਵੀ ਮੱਝਾਂ ਵੀਹ ਵੀਹ ਪੱਚੀ ਕਿਲੋ ਦੁੱਧ ਦਿੰਦੀਆਂ, ਗਰੋ ਹੁੰਦੀਆਂ ਹੈਗੀਆਂ, ਪਰ ਕਹਿੰਦਾ ਬਾਬਾ ਆਪਣੇ ਕੋਲੇ ਉਹ ਚੀਜ਼ ਨਹੀਂ ਮਿਲਦੀ, ਆਪਣੇ ਕੋਲੇ ਮਾਰਕੀਟ ਰੇਟ ਦੇ ਵਿੱਚ ਚੀਜ਼ ਮਿਲੂਗੀ ਜਮਾਂ। ਸੋ ਮੰਨ ਕੇ ਚੱਲੋ ਚਾਹੇ ਜੇ ਕੋਈ ਵੀਰ ਮੰਨ ਕੇ ਚਲੋ ਘੱਟ ਪੈਸੇ ਲਾਉਣੇ ਆ ਵੀ ਆਪਾਂ ਪੰਦਰਾਂ ਅਠਾਰਾਂ ਹਜ਼ਾਰ ਲਏਗਾ, ਉਹ ਵੀ ਕੱਟੀ ਦੇ ਦਾਂਗੇ ਆਪਾਂ ਜਮਾਂ। ਕੋਈ ਨਹੀਂ ਗੱਲ ਵੀ ਅੱਜ ਕੱਲ੍ਹ ਸਿਸਟਮ ਕੀ ਹੈ, ਜਿੱਥੇ ਮਾੜਾ ਜਿਹਾ ਨਾ ਬਣ ਜੇ ਵੀ ਚੱਲ ਪਏ ਬੰਦਾ, ਹਨਾ, ਵੀ ਆਪਣਾ ਚਲੋ ਪੇਜ ਚੱਲ ਪਿਆ ਜੀ, ਆ ਜਾਓ ਜੀ, ਤੀਹ ਹਜ਼ਾਰ ਤੋਂ ਘੱਟ ਆਪਣੇ ਕੋਲ ਹੈ ਨਹੀਂ ਗੀ। ਪਰ ਹਰ ਇੱਕ ਤਰ੍ਹਾਂ ਦਾ ਭਾਅ ਸੌਦਾ ਦੁਕਾਨ ਕਾਹਦੀ ਜੇ ਮੰਨ ਕੇ ਚੱਲੋ ਜੇ ਟੌਫੀਆਂ ਨਹੀਂ ਮਿਲਣੀਆਂ ਉੱਥੇ। ਸੋ ਉਹ ਕਹਿਣ ਦਾ ਸਿਸਟਮ ਆ ਵੀ ਸਾਰਾ ਕੁਝ ਮਿਲਦਾ ਇੱਥੇ ਜਮਾਂ, ਬੇਫਿਕਰ ਹੋ ਕੇ ਆਵੇ ਵੀਰ ਵਾਜਬ ਰੇਟ ਦੇ ਵਿੱਚ। ਸੋ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਈ ਵਾਰ ਹੋਰ ਬੰਦਿਆਂ ਕੋਲ ਪਹੁੰਚ ਜਾਂਦੇ, ਕੱਟੀ ਖਰੀਦਣ ਦੇ ਚਾਹਵਾਨ ਹੁੰਦੇ ਆ, ਹਨਾ। ਸੋ ਜਦੋਂ ਮਰਜ਼ੀ ਮੋਸਟ welcome, ਜਦ ਮਰਜ਼ੀ ਆਓ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।